ਮਾਏ ਨੀ ਗੱਲ ਸੁਣ ਮਾਏ, ਮਾ ਮਾਏ ਮਾਏ ਨੀ ਗੱਲ ਸੁਣ ਮਾਏ।
ਪਾਪਾ ਰਕਸ਼ਾ ਚਲਾਉਂਦੇ ਸੀ, ਐਕਸਪਾਇਰ ਹੋ ਗਏ, ਉਹਨਾਂ ਦੇ ਗੁਰਦਿਆਂ 'ਚ ਪਾਣੀ ਸੀ ਤੇ ਮਾਂ ਮੇਰੀ ਨੂੰ ਕੈਂਸਰ ਸੀ, ਮਾਊਥ ਕੈਂਸਰ, ਤੇ ਉਹਨਾਂ ਦੀ ਉਦੋਂ ਡੈਥ ਹੋ ਗਈ ਸੀ।
ਮਾਏ ਕੀਤਾ ਦੁੱਖਾਂ ਮੈਨੂੰ ਅਤਾ, ਉਹ ਮੇਰਾ ਖੂਨ ਮਈਆ ਪੀਤਾ, ਤੇਰੇ ਚਰਨਾਂ 'ਚ ਖੜਿਆ ਮੈਂ ਤਾਂ ਮਾਏ ਨੀ ਗੱਲ ਸੁਣ ਮਾਏ ਮਾਏ।
ਸੁਪਨੇ, ਇਹ ਮੇਰੀ ਮਾਂ ਦਾ ਹੀ ਸੁਪਨਾ ਹੈ ਜੀ, ਮੇਰਾ ਸੁਪਨਾ ਨਹੀਂ ਹੈ ਕਿ ਕੋਈ ਸਿੰਗਰ ਬਣਾ, ਕੋਈ ਸਟਾਰ ਬਣਾ। ਮੇਰਾ ਇਸ ਲਾਈਨ ਦੇ ਨਾਲ ਤੇ ਕੁਝ ਵੀ ਲਾਂਤਾ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਮੇਰਾ ਸ਼ੌਂਕ ਪੂਰਾ ਹੀ ਨਹੀਂ ਹੋਣਾ।
ਉਹ ਦੌਲਤਾਂ ਵੀ ਮਿਲ ਗਈਆਂ, ਉਹ ਸ਼ੌਹਰਤਾਂ ਵੀ ਮਿਲ ਗਈਆਂ, ਉਹ ਦੌਲਤਾਂ ਵੀ ਮਿਲ ਗਈਆਂ, ਉਹ ਸ਼ੌਹਰਤਾਂ ਵੀ ਮਿਲ ਗਈਆਂ, ਉਹ ਬਾਪੂ ਬੜਾ ਕੁਝ ਮਿਲ ਗਿਆ ਤੇਰੇ ਜਾਣ ਪਿੱਛੋਂ, ਪਰ ਤੇਰੇ ਜਿਹਾ ਸਾਨੂੰ ਕਦੇ ਪਿਆਰ ਨਹੀਂ ਮਿਲਿਆ।
ਮੈਂ ਆਪਣੀ ਜ਼ਿੰਦਗੀ ਦੀ ਦੌੜ ਦੇ ਵਿੱਚ ਹੀ ਬੜਾ।
ਉਹ ਬਾਪੂ ਸੱਚੀ ਪਿਆਰ ਨਹੀਂ ਮਿਲਿਆ, ਉਹ ਸੱਚੀ ਪਿਆਰ ਨਹੀਂ ਮਿਲਿਆ।
ਸੋ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਲਾ ਦੀ ਕਮੀ ਨਹੀਂ ਹੈ। ਜੇਕਰ ਗੱਲ ਕਰੀਏ ਖਾਸ ਕਰਕੇ ਗੁਰੂ ਨਗਰੀ ਦੀ, ਅੰਮ੍ਰਿਤਸਰ ਨੇ ਵੱਡੇ ਵੱਡੇ ਗਵੱਈਏ ਦਿੱਤੇ ਨੇ, ਜਿਨ੍ਹਾਂ ਵਿੱਚੋਂ bhajans ਸਮਰਾਟ ਨਰਿੰਦਰ chanchal ਆਉਂਦੇ ਨੇ, ਮੁਹੰਮਦ ਰਫੀ ਸਾਹਿਬ ਆਉਂਦੇ ਨੇ। ਹੁਣ ਜਗਰਾਤਿਆਂ ਦੀ ਲਾਈਨ ਦੇ ਵਿੱਚ mani ladla, lovish love ਇੱਕ ਵੱਡਾ ਨਾਮ ਬਣ ਕੇ ਸਾਹਮਣੇ ਆਏ ਨੇ। ਲੇਕਿਨ ਇੱਕ ਐਸਾ ਕਲਾਕਾਰ, ਇੱਕ ਐਸਾ ਗਵੱਈਆ ਹਜੇ ਵੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ ਜਿਹੜਾ ਗੁਮਨਾਮੀ ਦੀ ਜ਼ਿੰਦਗੀ ਜੀ ਰਿਹਾ। ਗਲੇ ਦੇ ਵਿੱਚ ਸਰਸਵਤੀ ਮਾਤਾ ਵਿਰਾਜਮਾਨ ਨੇ, ਬੜੀ ਖੂਬਸੂਰਤ ਆਵਾਜ਼ ਹੈ, ਗਲੇ ਦੀ ਰੇਂਜ ਬਹੁਤ ਹੈ। ਗਰਾਰੀਆਂ, ਉਹ ਜਿਹੜੀਆਂ ਚੀਜ਼ਾਂ ਅਸੀਂ ਗੁਰੂਆਂ ਕੋਲ ਜਾ ਕੇ ਸਿੱਖਦੇ ਹਾਂ, ਉਹ ਘਰ ਬੈਠੇ ਬਿਠਾਏ ਬਿਨਾਂ ਰਿਆਜ਼ ਤੋਂ ਉਹਨਾਂ ਨੂੰ ਮਿਲੀਆਂ ਹੋਈਆਂ ਨੇ, ਲੇਕਿਨ ਫਿਰ ਵੀ ਕੰਮ ਨਹੀਂ ਹੈ, ਗੁਮਨਾਮੀ ਦੀ ਜ਼ਿੰਦਗੀ ਜੀਣੀ ਪੈ ਰਹੀ ਹੈ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ, ਬਦ ਤੋਂ ਬੱਤਰ ਹਾਲਾਤ ਹੋ ਚੁੱਕੇ ਨੇ ਘਰਾਂ ਦੇ। ਜਿਸ ਵਕਤ ਅ, ਇਹ ਇੱਥੇ ਆਉਂਦੇ ਨੇ, ਕਹਿੰਦੇ ਨਿਰਾਸ਼ਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਘਰਾਂ ਦੇ ਜਿਹੜੇ ਬਾਲੇ ਵਾਲੀਆਂ ਛੱਤਾਂ ਨੇ, ਕੱਚੀਆਂ ਕੰਧਾਂ ਨੇ, ਰਸੋਈ ਵੀ ਇੱਥੇ ਹੀ ਹੈ ਜੀ, ਅ, ਸੌਣ ਲਈ ਵੀ ਇੱਥੇ ਜਗ੍ਹਾ। ਤਿੰਨ ਭਰਾ ਨੇ ਜਿਹੜੇ ਇੱਥੇ ਰਹਿੰਦੇ ਨੇ, ਮਜ਼ਦੂਰੀ ਕਰਦੇ ਨੇ। ਸੋ ਕਲਾ ਜਿਹੜੀ ਉਹਨਾਂ ਦੀ ਬਹੁਤ ਵੱਡੀ ਹੈ, ਲੇਕਿਨ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਦਾ ਜਿਹੜਾ ਘਰ ਹੈ, ਇੱਥੇ ਅਸੀਂ ਅੱਜ ਆਏ ਹੋਏ ਹਾਂ। vijay mattu ਜੀ, ਬਹੁਤ ਵੱਡੇ ਵੱਡੇ ਕਲਾਕਾਰ ਅੰਮ੍ਰਿਤਸਰ ਨੇ ਦਿੱਤੇ ਨੇ। ਸਭ ਤੋਂ ਪਹਿਲਾਂ bhajans ਸਮਰਾਟ ਨਰਿੰਦਰ chanchal ਜੀ ਦੀ ਗੱਲ ਕਰ ਲਈਏ, ਇੰਨੇ ਨਾਮਚੀਨ ਕਲਾਕਾਰ ਹੋਏ ਨੇ, ਕੀ ਕਾਰਨ ਹੈ ਜਿਹੜਾ ਤੁਸੀਂ ਇੰਨੀ ਗੁਮਨਾਮੀ ਦੀ ਜ਼ਿੰਦਗੀ ਜੀ ਰਹੇ ਹੋ?
ਕਾਰਨ ਕੁਛ ਨਹੀਂ ਹੈ ਜੀ, ਕਾਰਨ ਇਹੀ ਹੈ ਕਿ ਮੇਰੀ ਗਰੀਬੀ ਹੈ, ਮੇਰੇ ਹਾਲਾਤ ਨੇ ਜਿਨ੍ਹਾਂ ਨੇ ਮੈਨੂੰ ਅੱਗੇ ਵਧਣ ਨਹੀਂ ਦਿੱਤਾ, ਮੈਨੂੰ ਅਗਾੜੀ ਨਹੀਂ ਆਉਣ ਦਿੱਤਾ। ਕਾਰਨ ਕੁਛ ਨਹੀਂ ਹੈ, ਇਹ ਨਹੀਂ ਕਿ ਮੈਂ ਗਾਉਂਦਾ ਨਹੀਂ ਅੱਛਾ। ਮੈਨੂੰ ਸਾਰੇ ਲੋਕ ਕਹਿੰਦੇ ਤੂੰ ਗਾਉਂਦਾ ਬਹੁਤ ਅੱਛਾ, ਵਧੀਆ ਕੰਮ ਕਰਦਾ ਹੈ। ਬਸ ਇਹ ਕਿ ਜਦੋਂ ਲੋਕ ਕਹਿੰਦੇ ਨੇ, ਇੰਨੇ 'ਚ ਖੁਸ਼ੀ ਹੋਈ ਕਿ ਯਾਰ ਠੀਕ ਹੈ, ਕੋਈ ਸੁਣਨ ਵਾਲੇ ਹੈਗੇ, ਕੋਈ ਸਰੋਤੇ ਪਿਆਰ ਕਰਨ ਵਾਲੇ ਹੈਗੇ ਨੇ।
master saleem ਜੀ ਨਾਲ ਤੁਹਾਡੀ ਆਵਾਜ਼ ਬੜੀ ਮਿਲਦੀ ਆ। ਜਿਹੜੇ ਗਵੱਈਏ ਨੇ ਅੱਜ ਕੱਲ੍ਹ ਦੇ ਜਗਰਾਤਿਆਂ ਦੇ, ਲੱਖਾਂ ਰੁਪਈਆ ਪੇਮੈਂਟਾਂ ਹੋ ਗਈਆਂ ਉਹਨਾਂ ਦੀਆਂ, ਸਟੇਜਾਂ ਦੇ ਬਾਊਂਸਰਾਂ ਨਾਲ ਗ੍ਰੈਂਡ ਐਂਟਰੀਆਂ ਹੁੰਦੀਆਂ ਨੇ, ਇੰਨਾ ਫੇਮ ਹੈ, ਜਿੱਥੇ ਜਿੱਥੇ ਜਾਂਦੇ ਆ ਲੋਕ ਭੱਜੇ ਭੱਜੇ ਆਉਂਦੇ ਆ, ਵੱਡੇ ਵੱਡੇ ਦਰਬਾਰਾਂ ਵਿੱਚ ਹਾਜ਼ਰੀਆਂ ਹੁੰਦੀਆਂ ਨੇ। ਤੇ ਵੇਖ ਕੇ ਮਨ ਨਹੀਂ ਦੁਖੀ ਹੁੰਦਾ ਯਾਰ, ਜਿਹੜੇ ਕਲਾਕਾਰਾਂ ਨੂੰ ਨਹੀਂ ਵੀ ਕੁਛ ਆਉਂਦਾ ਉਹ ਵੀ ਸਟੇਜਾਂ ਤੇ ਚੜ੍ਹੇ ਆ ਤੇ ਅਸੀਂ ਘਰ ਬੈਠੇ ਹਾਂ?
ਦੁਖੀ ਮਨ ਬਹੁਤ ਜ਼ਿਆਦਾ ਹੀ ਹੁੰਦਾ ਹੈ ਜੀ, ਕਿਉਂਕਿ ਬੇਤਾਲੇ ਬੇਸੁਰੇ ਜਿਹੜੇ ਨੇ ਉਹ ਅੱਜ ਸਟੇਜਾਂ 'ਤੇ ਗਾ ਰਹੇ ਨੇ। ਜਿਹੜੇ ਬੇਸੁਰ ਵਾਲੇ ਨੇ, ਜਿਹੜੇ ਸੁਰਾਂ ਦਾ ਗਿਆਨ ਰੱਖਦੇ ਨੇ, ਜਿਨ੍ਹਾਂ ਕੋਲ ਕੁਛ ਝੋਲੀ ਦੇ ਵਿੱਚ ਕੁਛ ਹੈਗਾ, ਉਹ ਅੱਜ ਘਰ ਬੈਠੇ ਨੇ। ਕਿਉਂਕਿ ਮੈਨੂੰ ਨਹੀਂ, ਮੈਂ ਨਹੀਂ ਕਹਿੰਦਾ ਕਿ ਮੈਂ ਬੜਾ ਸੁਰ ਦਾ ਪੱਕਾ ਜਾਂ ਬੇਤਾਲਾ, ਮੈਂ ਬੇਸੁਰਿਆਂ ਤੋਂ ਵੀ, ਬੇਤਾਲਿਆਂ ਤੋਂ ਵੀ ਬੜਾ ਥੱਲੇ ਹਾਂ, ਉਹਨਾਂ ਦੀ ਚਰਨਾਂ ਦੀ ਧੂੜ ਹਾਂ ਮੈਂ, ਕਿਉਂਕਿ ਮੈਨੂੰ ਕੁਛ ਵੀ ਨਹੀਂ ਆਉਂਦਾ। ਇਹ ਤਾਂ ਬਸ ਮਾੜਾ ਮੋਟਾ ਟਾਈਮ ਪਾਸ ਹੈ ਕਿ ਜਿਹੜੇ ਮੇਰੇ ਸਰੋਤੇ ਕਰਾਈ ਜਾ ਰਹੇ, ਗਲੀ ਗੁਆਂਢ ਕਰਾਈ ਜਾ ਰਿਹਾ, ਵੀਰ ਭਰਾ ਕਰਾਈ ਜਾ ਰਹੇ ਨੇ।
ਗੱਲ ਕਰੀਏ ਤੁਹਾਡੀ ਜਿਹੜੀ ਆਵਾਜ਼, ਤੁਸੀਂ ਆਮ ਵੀ ਗੱਲ ਕਰਦੇ ਹੋ, ਜਿਵੇਂ ਮਾਸਟਰ ਸਲੀਮ ਜੀ ਨਵੀਂ ਨਵੀਂ ਆਏ ਸੀਗੇ, ਮੇਲਾ ਮਈਆਂ ਦਾ ਕੈਸਟ ਬੜੀ ਚੱਲੀ ਸੀਗੀ, ਉੱਦਾਂ ਦੀ ਤੁਹਾਡੀ ਟੋਨਲ ਕੁਆਲਿਟੀ ਲੱਗਦੀ, ਕੋਈ ਸੁਣਾ ਸਕਦੇ ਹੋ ਮਾਸਟਰ ਸਲੀਮ ਜੀ ਦਾ ਜਿਹੜਾ ਲੋਕੀ ਤੁਹਾਨੂੰ ਸੁਣ ਸਕਣ?
ਹਾਂਜੀ ਹਾਂਜੀ ਜ਼ਰੂਰ ਜੀ। ਮਾਏ ਨੀ ਗੱਲ ਸੁਣ ਮਾਏ, ਮਾ ਮਾਏ ਮਾਏ ਨੀ ਗੱਲ ਸੁਣ ਮਾਏ, ਮਾਏ ਕੀਤਾ ਦੁੱਖਾਂ ਮੈਨੂੰ ਵਤਾ, ਓ ਮੇਰਾ ਖੂਨ ਮਈਆ ਪੀਤਾ, ਤੇਰੇ ਚਰਨਾਂ 'ਚ ਖੜੇ ਆਂ ਮੈਂ ਤਾਂ, ਮਾਏ ਨੀ ਗੱਲ ਸੁਣ ਮਾਏ, ਮਾਏ।
ਕਿਆ ਬਾਤ ਹੈ ਭਾਜੀ, ਇੰਨੀ ਆਵਾਜ਼, ਇੰਨਾ ਰੇਂਜ ਹੋਣ ਦੇ ਬਾਵਜੂਦ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਲੇਕਿਨ ਜੇ ਗੱਲ ਕਰੀਏ, ਤੁਸੀਂ ਦੱਸਿਆ ਸੀਗਾ ਤਿੰਨ ਭਰਾ ਨੇ, ਮਾਂ ਪਿਓ ਦੇ ਬਾਰੇ ਤੁਸੀਂ ਕੋਈ ਚਰਚਾ ਨਹੀਂ ਕੀਤੀ।
ਪਾਪਾ ਰਕਸ਼ਾ ਚਲਾਉਂਦੇ ਸੀ, ਐਕਸਪਾਇਰ ਹੋ ਗਏ, ਉਹਨਾਂ ਦੇ ਗੁਰਦਿਆਂ 'ਚ ਪਾਣੀ ਸੀ, ਅਤੇ ਮਾਂ ਮੇਰੀ ਨੂੰ ਕੈਂਸਰ ਸੀ, ਮਾਊਥ ਕੈਂਸਰ, ਅਤੇ ਉਹਨਾਂ ਦੀ ਉਦੋਂ ਐਕਸ ਡੈਥ ਹੋ ਗਈ ਸੀ।
ਪਰਿਵਾਰ ਦਾ ਸੁਪਨਾ ਹੁੰਦਾ ਬੱਚੇ ਕਾਮਯਾਬ ਹੋਣ, ਲੇਕਿਨ ਛੋਟੀ ਉਮਰ ਦੇ ਵਿੱਚ ਤੁਸੀਂ ਦੱਸਿਆ ਜਿਵੇਂ ਮਾਂ ਪਿਓ ਤੁਹਾਡੇ ਗੁਜ਼ਰ ਗਏ, ਭਰਾ ਤੁਸੀਂ ਤਿੰਨ ਰਹਿੰਦੇ ਹੋ, ਸੁਪਨੇ ਕੀ ਸੀਗੇ ਮਾਂ ਪਿਓ ਦੇ?
ਸੁਪਨੇ, ਇਹ ਮੇਰੀ ਮਾਂ ਦਾ ਹੀ ਸੁਪਨਾ ਹੈ ਜੀ, ਮੇਰਾ ਸੁਪਨਾ ਨਹੀਂ ਹੈ ਕਿ ਕੋਈ ਸਿੰਗਰ ਬਣਾ, ਕੋਈ ਸਟਾਰ ਬਣਾ। ਮੇਰਾ ਇਸ ਲਾਈਨ ਦੇ ਨਾਲ ਤਾਂ ਕੁਛ ਵੀ ਲਾਂਤਾ ਨਹੀਂ ਹੈਗਾ, ਕਿਉਂਕਿ ਮੈਨੂੰ ਪਤਾ ਮੇਰਾ ਸ਼ੌਂਕ ਪੂਰਾ ਹੀ ਨਹੀਂ ਹੋਣਾ। ਮੈਂ ਆਪਣੀ ਜ਼ਿੰਦਗੀ ਦੀ ਦੌੜ ਦੇ ਵਿੱਚ ਹੀ ਬੜਾ ਹੈਗਾ ਖੁਸ਼ ਹਾਂ ਕਿ ਯਾਰ ਠੀਕ ਹੈ, ਮੇਰਾ ਰੋਜੀ ਰੋਟੀ ਮਿਲ ਰਹੀ ਹੈ, ਗੁਜ਼ਾਰਾ ਚੱਲ ਰਿਹਾ। ਇਹ ਸ਼ੌਂਕ ਸੀ ਮੇਰੀ ਮਾਂ ਦਾ, ਉਹਨਾਂ ਦੇ ਸਾਹ ਚੱਲਦੇ ਸੀ ਅੰਤਿਮ ਸਮੇਂ ਦੇ ਵਿੱਚ ਜਦੋਂ ਹੋਸਪਿਟਲ ਦੇ ਵਿੱਚ ਸੀ, ਉਹਨਾਂ ਮੈਨੂੰ ਕਿਹਾ ਪੁੱਤਰ jagran ਨਹੀਂ ਛੱਡਣੇ, jagran ਕਰਨੇ ਆ, ਮੇਲੇ ਕਰਨੇ ਆ, ਪੰਜਾਬੀ ਗਾਣੇ ਕਰਨੇ ਆ, ਇਹ ਚੀਜ਼ਾਂ ਨਹੀਂ ਛੱਡਣੀਆਂ। ਚਾਹੇ ਘਰਾਂ ਦੇ ਕੰਮ ਕਰਕੇ ਮੈਨੂੰ ਲੋਕਾਂ ਦੇ ਜੂਠੇ ਬਰਤਨ ਮਾਂਜ ਕੇ, ਲੋਕਾਂ ਦੇ ਕੱਪੜੇ ਧੋ ਕੇ ਮੇਰੀ ਮਾਂ ਨੇ ਮੈਨੂੰ ਪਾਲਿਆ। ਮੈਨੂੰ ਪਤਾ ਹੈ ਕਿ ਲੋਕਾਂ ਦੇ ਗੋਹੇ ਕੂੜੇ ਸੁੱਟ ਸੁੱਟ ਕੇ ਮੈਨੂੰ ਪਾਲਿਆ ਪੋਸਿਆ। ਉਹ ਕਹਿੰਦੇ ਕਿ ਪੁੱਤਰ ਜਿੱਥੇ ਮੈਂ ਅੱਗੇ ਇੰਨੇ ਗੋਹੇ ਕੂੜੇ ਸੁੱਟ ਕੇ ਤੈਨੂੰ ਪਾਲਿਆ, ਮੈਂ ਕੁਛ ਲੋਕਾਂ ਦੇ ਘਰਾਂ ਦੇ ਕੰਮ ਕਾਰ ਕਰਕੇ, ਜੂਠੇ ਬਰਤਨ ਮਾਂਜ ਕੇ, ਕਾਰੋਬਾਰ ਕਰਕੇ ਤੈਨੂੰ ਸਟਾਰ ਕੋਈ ਸਿੰਗਰ ਤੈਨੂੰ ਬਣਾਵਾਂਗੀ। ਅਤੇ ਸ਼ੌਂਕ ਮੇਰੀ ਮਾਂ ਦਾ ਹੈ, ਮੇਰਾ ਸ਼ੌਂਕ ਨਹੀਂ ਹੈ। ਮੈਂ ਆਪਣੀ ਮਾਂ ਦੇ ਸ਼ੌਂਕ ਕਰਕੇ ਇਸ ਲਾਈਨ ਦੇ ਵਿੱਚ ਆਇਆ।
ਘਰ ਦੇ ਵਿੱਚ ਤੁਸੀਂ ਮਾਤਾ ਰਾਣੀ ਦੀ ਇੱਕ ਲਗਾ ਕੇ ਰੱਖੀ ਹੈ ਤਸਵੀਰ, ਮੰਦਿਰ ਬਣਾਇਆ। ਇੱਕ ਕਲਾਕਾਰ ਨੇ, ਇੱਕ ਲੇਖਕ ਨੇ ਬੜਾ ਸੋਹਣਾ ਲਿਖਿਆ ਸੀਗਾ, ਕਹਿੰਦੇ ਦੋਵਾਂ ਦੇ ਨਾਲ ਜ਼ਿੰਦਗੀ ਮੇਰੀ, ਦੋਵਾਂ ਦੇ ਨਾਲ ਨਾ, ਇੱਕ ਜਿਹਨੇ ਜਨਮ ਦਿੱਤਾ ਤੇ ਦੂਜੀ ਚਿੰਤਾਪੁਰਨੀ ਮਾਂ। ਚਿੰਤਾਪੁਰਨੀ ਮਾਤਾ ਦੀ ਤਸਵੀਰ ਤੇ ਲੱਗੀ ਹੈ, ਲੇਕਿਨ ਤੁਹਾਡੀ ਆਪਣੀ ਮਾਤਾ ਦੀ ਜਿਹੜੀ ਤਸਵੀਰ ਹੈ, ਤੁਹਾਡੇ ਪਿਤਾ ਦੀ, ਕਿਸੇ ਪਰਿਵਾਰ ਦੀ ਨਜ਼ਰ ਨਹੀਂ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਇਹ ਹੈ ਭਾਜੀ ਕਿ ਮੈਂ ਆਪਣੇ ਮਾਂ ਬਾਪ ਦੀ ਤਸਵੀਰ ਉਦੋਂ ਲਾਵਾਂਗਾ ਜਦੋਂ ਮੈਂ ਆਪਣੇ ਮਾਂ ਬਾਪ ਨੇ ਦਿੱਤਾ ਹੋਇਆ ਜਿਹੜਾ ਮੇਰਾ ਕੰਮ ਹੈ ਮੇਰੀ ਮਾਂ ਨੇ, ਉਹ ਪੂਰਾ ਹੋ ਜਾਏਗਾ। ਕਿਉਂਕਿ ਮੇਰੀ ਮਾਂ ਦਾ ਡਰੀਮ ਸੀ ਕਿ ਮੇਰਾ ਪੁੱਤ ਵੱਡੀਆਂ ਸਟੇਜਾਂ 'ਤੇ jagran ਕਰੇ, ਮੇਲੇ ਕਰੇ, ਪੰਜਾਬੀ ਗਾਣੇ ਗਾਵੇ। ਅਤੇ ਅੱਜ ਜੇ ਮਾਂ ਦਾ ਸ਼ੌਂਕ ਮੇਰੀ ਦਾ ਪੂਰਾ ਹੁੰਦਾ ਕਿ ਮੈਂ jagran ਕਰਦਾ, ਮੇਰੀ ਮਾਂ ਦੀ ਆਤਮਾ ਨੂੰ ਪਤਾ ਨਹੀਂ ਕਿੰਨੀ ਕੁ ਸ਼ਾਂਤੀ ਮਿਲੇਗੀ, ਮੇਲੇ ਕਰਦਾ ਕਿੰਨੀ ਕੁ ਸ਼ਾਂਤੀ ਮਿਲੇਗੀ, ਅਤੇ ਫਿਰ ਮੈਂ ਫੋਟੋ ਵੀ ਲਾਵਾਂਗਾ, ਕਿਉਂਕਿ ਹਜੇ ਤਾਂ ਮੈਂ ਆਪਣੀ ਮਾਂ ਨਾਲ ਨਜ਼ਰਾਂ ਹੀ ਨਹੀਂ ਮਿਲਾ ਸਕਦਾ। ਜਿੰਨਾ ਤੱਕ ਮੈਂ ਆਪਣੀ ਮਾਂ ਨਾਲ ਨਜ਼ਰਾਂ ਹੀ ਨਹੀਂ ਮਿਲਾ ਸਕਦਾ, ਅਤੇ ਉਹਨਾਂ ਤੱਕ ਮੈਂ ਫੋਟੋ ਕਿਸ ਤਰ੍ਹਾਂ ਲਾ ਲਾਂਗਾ ਭਾਅ ਜੀ?
ਬੜੀ ਵੱਡੀ ਗੱਲ ਤੁਸੀਂ ਕੀਤੀ ਹੈ, ਲੇਕਿਨ ਕਲਾਕਾਰ ਹੋਰ ਵੀ ਬੜੇ ਨੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਜਗਰਾਤੇ ਕਰਦੇ ਨੇ। ਕੋਰਸ ਲਈ ਉਹਨਾਂ ਨੂੰ ਮੁੰਡੇ ਚਾਹੀਦੇ ਹੁੰਦੇ ਆ, ਕੋਰਸ ਲਈ ਵੱਡੀਆਂ ਪੇਮੈਂਟਾਂ ਹੋ ਗਈਆਂ, ਕੋਰਸ ਵਾਲੇ ਵੀ ਦੋ ਦੋ ਹਜ਼ਾਰ ਰੁਪਇਆ ਲੈ ਰਹੇ ਅੱਜ ਕੱਲ੍ਹ ਜਿੰਨਾ ਦਾ ਗਲਾ ਚੱਲਦਾ। ਤੇ ਤੁਹਾਨੂੰ ਨਹੀਂ ਕਦੀ ਕਿਸੇ ਨੇ ਕਿਹਾ ਕਿ ਯਾਰ ਆ ਜਾ ਸਾਡੇ ਨਾਲ ਕੋਰਸ ਕਰ, ਤੈਨੂੰ ਪੈਸੇ ਦਈਏ? ਘਰਾਂ ਦੇ ਵਿੱਚੋਂ ਟੈਲੈਂਟ ਲੈ ਕੇ ਜਾਂਦੇ ਆ।
ਸਾਨੂੰ ਕੋਰਸ ਦਾ ਮੈਂ ਅੱਜ ਤੱਕ ਜਿਹਦੇ ਨਾਲ ਮੈਂ ਗਿਆ, ਕਦੀ ਤਿੰਨ ਸੌ ਚਾਰ ਸੌ ਤੋਂ ਵੱਧ ਮੈਨੂੰ ਕਦੀ ਕਿਸੇ ਨੇ ਪੈਸਾ ਨਹੀਂ ਦਿੱਤਾ ਕੋਰਸ 'ਤੇ। ਬੜੇ ਸਿੰਗਰਾਂ ਨਾਲ ਮੈਂ ਗਿਆ ਵਾਂ, ਤਿੰਨ ਸੌ ਚਾਰ ਸੌ ਤਿੰਨ ਸੌ ਚਾਰ ਸੌ ਤੋਂ ਵੱਧ ਦਿੰਦੇ ਹੀ ਨਹੀਂ ਹੈ। ਤਿੰਨ ਸੌ ਚਾਰ ਸੌ ਦੇਣਾ, ਅਗਲੇ ਫਿਰ ਦਿਨ ਮੇਰੀ ਦਿਹਾੜੀ ਵੀ ਟੁੱਟ ਜਾਂਦੀ। ਮੈਂ ਲੇਬਰ ਦਾ ਕੰਮ ਕਰਦਾ, ਰਾਜ ਮਿਸਤਰੀਆਂ ਚੌਂਕ 'ਚ ਖੜ੍ਹਨਾ ਹੁੰਦਾ, ਉਹ ਫਿਰ ਰਾਤ ਦਾ ਨੀਂਦਰਾ ਹੁੰਦਾ, ਦਿਹਾੜੀ ਟੁੱਟ ਜਾਂਦੀ ਹੈ। ਇੱਕ ਦਿਨ ਟੁੱਟ ਗਿਆ ਤਾਂ ਫਿਰ ਦੋ ਦਿਨ ਵੈਸੇ ਟੁੱਟ ਜਾਂਦੇ, ਅਤੇ ਆਲਵੇਸ ਜਦੋਂ ਦਿਹਾੜੀ ਟੁੱਟ ਜਾਏ ਤੁਹਾਨੂੰ ਪਤਾ ਤਾਂ ਫਿਰ ਔਖਾ ਹੋ ਜਾਂਦਾ।
ਤੁਹਾਨੂੰ ਤਿੰਨ ਚਾਰ ਸੌ ਰੁਪਇਆ ਦਿੰਦੇ ਨੇ, ਲੇਕਿਨ ਆਪ ਦੀਆਂ ਪੇਮੈਂਟਾਂ ਲੱਖਾਂ ਰੁਪਈਆ, ਨੋਟਾਂ ਦੇ ਗੱਫੇ ਵੀ ਖੁੱਲ੍ਹੇ ਮਿਲਦੇ ਆ ਦਰਬਾਰਾਂ 'ਚੋਂ। ਅੱਜ ਕੱਲ੍ਹ ਹਰ ਕੋਈ ਆਉਂਦਾ ਹੈ, ਨੋਟਾਂ ਦੇ ਵਾਰੇ ਫੇਰੇ ਪੂਰੇ ਕਰਕੇ ਜਾਂਦਾ ਅਤੇ ਨਾਲ ਜਿਹੜੇ ਕਲਾਕਾਰ ਹੋਰ ਜਾਂਦੇ ਨੇ, ਜਿਹੜੇ ਕੰਮ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ jagran ਹੈ ਗਰੁੱਪ ਦੇ ਬਿਨਾਂ ਅਧੂਰਾ। ਜਿੰਨਾ ਵਧੀਆ ਗਰੁੱਪ ਹੋਏਗਾ ਉਨੇ ਬੰਦੇ ਦਾ ਨਾਂ ਹੁੰਦਾ। ਹਰਮਨ ਜਰਮਨ ਸੀਗੀਆਂ, ਉਹਨਾਂ ਨੇ ਜ਼ਿਕਰ ਕੀਤਾ ਸੀਗਾ। ਅੱਜ ਕੱਲ੍ਹ ਜਿਹੜੇ ਬੋਂਗੇ ਨੇ ਉਹਨਾਂ ਨੂੰ ਸਟੇਜਾਂ 'ਤੇ ਚੜ੍ਹਾ ਦਿੱਤਾ ਜਾਂਦਾ, ਲੇਕਿਨ ਬੇਸੁਰੀਲੇ ਜਿਹੜੇ ਨੇ ਉਹਨਾਂ ਨੂੰ ਸਟੇਜਾਂ 'ਤੇ ਚੜ੍ਹਾ ਦਿੱਤਾ ਜਾਂਦਾ। ਕਲਾਕਾਰਾਂ ਨੂੰ ਵਧੀਆ ਨੂੰ ਤਾਂ ਮੌਕਾ ਹੀ ਨਹੀਂ ਮਿਲਦਾ।
ਇਹ ਤਾਂ ਜੀ ਕੀ ਕਹਿ ਸਕਦੇ, ਕਿਉਂਕਿ ਹੁਣ ਜਿਹੜੇ ਬੇਤਾਲੇ ਨੇ, ਬੇਸੁਰੇ ਨੇ, ਮੈਂ ਬੇਤਾਲੇ ਬੇਸੁਰਿਆਂ ਤੋਂ ਬੜਾ ਥੱਲੇ, ਸ਼ਾਇਦ ਮੇਰੀ ਤਾਂ ਵਾਰੀ ਨਹੀਂ ਆਈ। ਅਗਰ ਮੈਂ ਵੀ ਉਹਨਾਂ ਵਾਂਗੂ ਬੇਤਾਲਾ ਬੇਸੁਰਾ ਹੁੰਦਾ ਤਾਂ ਸ਼ਾਇਦ ਮੇਰੀ ਵੀ ਅੱਜ ਕਿਤੇ ਨਾ ਕਿਤੇ ਵਾਰੀ ਹੁੰਦੀ, ਕਿਤੇ ਨਾ ਕਿਤੇ ਸਟੇਜ 'ਤੇ ਖੜ੍ਹ ਕੇ ਗਾ ਰਿਹਾ ਹੁੰਦਾ। ਅਤੇ ਮੈਂ ਉਹਨਾਂ ਬੇਤਾਲਿਆਂ ਬੇਸੁਰਿਆਂ ਤੋਂ ਸਭ ਤੋਂ ਥੱਲੇ ਹਾਂ, ਅਤੇ ਤਾਂ ਕਰਕੇ ਨਹੀਂ ਮੇਰੀ ਹਜੇ ਕਿਸੇ ਵੱਲ ਨਿਗਾਹ ਪਈ।
ਕਦੀ ਗੁਰੂ ਧਾਰਨਾ ਨਹੀਂ ਕੀਤੀ? ਕਦੀ ਕੋਈ ਗੁਰੂ ਨਹੀਂ ਮਿਲਿਆ ਜਿਹੜਾ ਤੁਹਾਨੂੰ ਸਿਖਾ ਸਕੇ ਕਿ ਜਾਂ ਤੁਹਾਨੂੰ ਉਸ ਪਲੇਟਫਾਰਮ 'ਤੇ ਲੈ ਕੇ ਜਾ ਸਕੇ? ਅੱਜ ਕੱਲ੍ਹ ਇੰਨੇ ਰਿਐਲਿਟੀ ਸ਼ੋਅ ਆ ਗਏ, ਇੰਡੀਅਨ ਆਈਡਲ ਆ ਗਿਆ, ਵਾਇਸ ਆਫ ਇੰਡੀਆ, ਸਾਰੇ ਗਾਮਾ ਪਾ, ਕਦੀ ਮੌਕਾ ਨਹੀਂ ਮਿਲਿਆ?
ਦਿਲ ਤਾਂ ਬਹੁਤ ਕਰਦਾ ਹੈ ਜੀ ਜਾਣ ਨੂੰ, ਪਰ ਕੋਸ਼ਿਸ਼ ਮੇਰੀ ਹੈ ਕਿ ਮੈਂ ਜਿਹੜੇ ਮੇਰੀ ਸੋਚ ਹੈ ਕਿ ਮੇਰੀ ਸੋਚ ਹੈ ਕਿ ਮੈਂ jagran ਹੀ ਕਰਨੇ ਆ, ਮੇਲੇ ਹੀ ਕਰਨੇ ਆ। ਮੇਰੀ ਮਾਂ ਦਾ ਸ਼ੌਂਕ ਸੀ ਕਿ ਸ਼ੁਰੂ jagran ਤੋਂ ਕਰੀ। ਜਦੋਂ ਮੇਰੀ ਮਾਂ ਐਕਸਪਾਇਰ ਹੋਈ ਸੀ, ਵਡਾਲੀ jagran ਕੀਤਾ, ਮੈਂ ਸੰਸਕਾਰ ਕਰਕੇ ਆਪਣੇ ਉਸਤਾਦ ਜੀ ਜਨਾਬ ਗਗਨ ਮਸਜਿਦ ਨਾਲ jagran ਕੀਤਾ, ਕੋਰਸ ਕੀਤਾ ਉਹਨਾਂ ਦੇ ਨਾਲ। ਉਹਨਾਂ ਦਾ ਬੜਾ ਕਰਮ ਆ ਮੇਰੇ 'ਤੇ, ਹੱਥ ਹੈ ਉਹਨਾਂ ਦਾ ਕਿ ਉਹਨਾਂ ਦੇ ਕਰਕੇ ਰੋਜੀ ਰੋਟੀ ਕਿਸੇ ਵੇਲੇ ਨਾ ਕਿਸੇ ਵੇਲੇ ਝੱਲ ਪੈਂਦੀ ਉਹਨਾਂ ਦੇ ਘਰ।
ਲੇਕਿਨ ਗੱਲ ਕਰੀਏ ਜਿਹੜੇ ਕਲਾਕਾਰ ਨੇ ਅੱਜ ਕੱਲ੍ਹ ਸਟੇਜਾਂ 'ਤੇ ਆ ਰਹੇ ਨੇ, ਉਹਨਾਂ ਦੇ ਨਾਮ ਆਪਣੇ 'ਤੇ ਬਹੁਤ ਆ। ਤੁਸੀਂ ਗੱਲ ਕੀਤੀ ਕਿ ਕੋਰਸ ਦੇ ਪੈਸੇ ਨਹੀਂ ਦਿੰਦੇ ਜਾਂ ਘੱਟ ਦਿੰਦੇ ਆ, ਆਪਣੇ ਨਾਮ ਉਹਨਾਂ ਦੇ ਬਥੇਰੇ ਆ, ਲੇਕਿਨ ਲੱਗਦਾ ਨਹੀਂ ਕਿਤੇ ਉਹਨਾਂ ਨੂੰ ਵੀ ਪਹਿਲ ਕਰਨੀ ਚਾਹੀਦੀ ਆ ਕਿ ਉਹਨਾਂ ਨੂੰ ਵੀ ਵਿੱਚੋਂ ਦੋ ਭੇਟਾਂ ਦੀ ਹਾਜ਼ਰੀ ਦੇਣੀ ਚਾਹੀਦੀ ਆ? ਕਿਉਂਕਿ ਆਪ ਤੇ ਅੱਜ ਕੱਲ੍ਹ ਇਹੋ ਜਿਹੇ ਕਲਾਕਾਰ ਆ ਗਏ ਜਿਹਨਾਂ ਨੂੰ ਮਰਿਆਦਾ ਨਹੀਂ ਹੈ, ਸਟੇਜਾਂ ਦੇ ਉੱਪਰ ਚੜ੍ਹ ਕੇ ਗਾਣੇ ਗਾ ਦਿੰਦੇ ਨੇ। ਜਿੱਥੇ ਜੋਤ ਜਗਦੀ ਹੋਵੇ ਮਾਤਾ ਭਗਵਤੀ ਦੀ, ਉੱਥੇ ਮੈਨੂੰ ਨਹੀਂ ਲੱਗਦਾ ਗਾਣੇ ਗਾਣੇ ਚਾਹੀਦੇ ਆ, ਜਾਂ ਮਰਿਆਦਾ ਜਿਹੜੀ ਭੰਗ ਹੋ ਰਹੀ ਆ, ਉਹ ਨਹੀਂ ਲੱਗਦਾ?
ਲੱਗਦਾ ਤਾਂ ਹੈਗਾ ਜੀ। ਮੈਂ ਇਹੀ ਕਹਾਂਗਾ ਕਿ ਮੈਂ ਸ਼ੁਰੂ ਤੋਂ ਸਲੀਮ ਭਾਜੀ ਨੂੰ ਸੁਣਿਆ ਅਤੇ ਪਾਪਾ ਜੀ ਨੂੰ ਸੁਣਿਆ ਮੈਂ, ਨਰਿੰਦਰ chanchal ਜੀ ਦੀਆਂ ਭੇਟਾਂ ਅਤੇ ਆਦਰਨੀ ਉਸਤਾਦ mani ladla ਜੀ ਨੂੰ ਸੁਣਿਆ ਜਾਂ ਸਲੀਮ ਆਦਰਨੀ ਉਸਤਾਦ master saleem ਜੀ ਨੂੰ ਸੁਣਿਆ, ਕਿਉਂਕਿ ਇਹਨਾਂ ਦੀਆਂ ਭੇਟਾਂ ਸੁਣੀਆਂ ਵਾ। ਇਹਨਾਂ ਦੀ ਭੇਟਾਂ ਦੇ ਵਿੱਚ ਉਹ ਫੀਲ ਮਿਲਦਾ, ਸਕੂਨ ਮਿਲਦਾ ਕਿ ਇਹਨਾਂ ਦੇ ਕਰਕੇ ਪਤਾ ਨਹੀਂ ਕਿੰਨੇ ਘਰਾਂ ਦੀ ਰੋਟੀ ਚੱਲਦੀ ਹੈ।
ਤਾਂ ਜ਼ਰੂਰ ਇੱਥੇ ਇੱਕ ਮੈਂ ਤੁਹਾਨੂੰ ਕਹੂੰਗਾ ਇੱਕ bhajan ਜਿਹੜਾ mani ladla ਦਾ ਹੋ, ਜਿਹੜਾ ਅੰਮ੍ਰਿਤਸਰ ਦੀ ਬੜੀ ਬੁਲੰਦ ਆਵਾਜ਼ ਬਣ ਚੁੱਕੇ ਨੇ, ਵੱਡੀ ਵੱਡੀ ਜਗ੍ਹਾ ਹਾਜ਼ਰੀਆਂ ਹੋ ਰਹੀਆਂ ਨੇ, ਵੈਸ਼ਨੋ ਦੇਵੀ ਹਾਜ਼ਰੀ ਭਰ ਕੇ ਆਇਆ, ਉਹਨਾਂ ਦੀ ਕੋਈ ਭੇਟ ਜਿਹੜੀ ਤੁਹਾਨੂੰ ਲੱਗਦਾ ਕਿ ਗਾਣੀ ਹੈ?
ਹਾਂਜੀ ਜ਼ਰੂਰ। ਇੱਕ ਜਿਹਨੇ ਜਨਮ ਦਿੱਤਾ ਤੇ ਦੂਜੀ ਚਿੰਤਾ ਪੂਰਨੀ ਮਾਂ। ਇੱਕ ਜਿਹਨੇ ਜਨਮ ਦਿੱਤਾ ਤੇ ਦੂਜੀ ਮਹਿਰਾਂ ਵਾਲੀ ਮਾਂ। ਉਹ ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਾ ਪੁਰਨੀ ਦਾ। ਉਹ ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਚਿੰਤਾ ਪੁਰਨੀ ਦਾ। ਮੈਂ ਆਸ ਮਈਆ ਜੀ ਤੇ ਲਾਈ, ਮੈਂ ਲਾਡਲਾ ਚਿੰਤਾ ਪੁਰਨੀ ਦਾ।
ਕਿਆ ਬਾਤ ਹੈ! ਤੁਸੀਂ ਦੇਖਿਆ ਕਿੰਨੀ ਬੁਲੰਦ ਆਵਾਜ਼ ਹੈ, ਬੜਾ ਸੋਹਣਾ ਗਾਉਂਦੇ ਨੇ, ਲੇਕਿਨ ਗੁਮਨਾਮੀ ਦੀ ਜ਼ਿੰਦਗੀ ਹੈ। ਪੰਜਾਬੀਓ, ਅਸੀਂ ਹਮੇਸ਼ਾ ਜਾਣੇ ਜਾਂਦੇ ਹਾਂ ਲੋਕਾਂ ਦੀ ਮਦਦ ਕਰਨ ਲਈ। ਜਗ੍ਹਾ ਜਗ੍ਹਾ ਤੇ ਜਾ ਕੇ ਅਸੀਂ ਮੇਲੇ ਦੇ ਉੱਪਰ ਜਾ ਕੇ ਲੋਕਾਂ ਦੀਆਂ ਮਦਦਾਂ ਕਰਦੇ ਹਾਂ, ਅਸੀਂ ਲੰਗਰ ਲਗਾਉਂਦੇ ਹਾਂ, ਅਸੀਂ ਹਰ ਕਿਸੇ ਦੀ ਮਦਦ ਕਰਦੇ ਹਾਂ। ਸੋ ਐਸੀ ਗੁਮਨਾਮ ਆਵਾਜ਼ ਨੂੰ ਵੀ ਮਦਦ ਕੀਤੀ ਜਾਵੇ। ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਤੁਹਾਨੂੰ ਕਿੱਦਾਂ ਮਿਲ ਸਕਦਾ ਹੈ? ਤੁਹਾਡਾ ਕੰਟੈਕਟ ਕੀ ਹੈ? ਤੁਸੀਂ ਜ਼ਰੂਰ ਲੋਕਾਂ ਨੂੰ ਦੱਸੋ।
ਮੇਰਾ ਕਨੈਕਟ ਨੰਬਰ ਮੈਂ ਦੱਸ ਦਿੰਦਾ ਜੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ। ਅਤੇ ਮੈਂ ਸਰੋਤਿਆਂ ਨੂੰ ਇੱਕੋ ਗੱਲ ਕਵਾਂਗਾ ਹੱਥ ਜੋੜ ਕੇ ਕਿ ਮੇਰਾ ਸ਼ੌਂਕ ਨਹੀਂ, ਮੇਰੀ ਮਾਂ ਦਾ ਸ਼ੌਂਕ ਹੈ ਭਾਅ ਜੀ। ਮੈਂ ਹਰ ਪ੍ਰੈਸ ਰਿਪੋਰਟਰ ਨੂੰ, ਹਰ ਮੀਡੀਆ ਵਾਲੇ ਨੂੰ ਇਹ ਗੱਲ ਕਹਿ ਰਿਹਾ ਕਿ ਮੇਰੀ ਮਾਂ ਦਾ ਸ਼ੌਂਕ ਹੈ। ਤੁਸੀਂ ਅਗਰ ਆਪਣੀਆਂ ਮਾਵਾਂ ਨੂੰ ਪਿਆਰ ਕਰਦੇ ਤਾਂ ਮੇਰੀ ਵੀਡੀਓ ਵੱਧ ਤੋਂ ਵੱਧ।
ਪਰ ਕਿਤੇ ਇਹ ਤਾਂ ਨਹੀਂ ਜੇ ਕਿਤੇ ਪੰਜਾਬੀ ਮੌਕਾ ਦੇਣ, ਫਿਰ ਜਿੱਦਾਂ ਅੱਜ ਕੱਲ੍ਹ ਦੇ ਕਲਾਕਾਰ ਕਰਦੇ ਆ, ਬਾਊਂਸਰ ਲਿਆ ਕੇ ਆਕੜਾਂ ਹੋ ਜਾਂਦੀਆਂ, ਫਿਰ ਫੋਟੋਆਂ ਕਰਾਉਣ ਨੂੰ ਵੀ ਕਹਿੰਦੇ ਜਾਂ ਪਿੱਛੇ ਹੋ ਜਾ, ਲੱਖਾਂ ਰੁਪਏ ਪੇਮੈਂਟਾਂ ਕਰਕੇ, ਉਹ ਤਾਂ ਨਹੀਂ ਕੰਮ ਕਰਨਾ ਕਿਤੇ?
ਭਾਅ ਜੀ, ਉਹ ਤਾਂ ਮੇਰੀ ਮਾਂ ਨੇ ਮੇਰੇ ਦਿਮਾਗ 'ਚ ਨਹੀਂ ਲੈ ਕੇ ਰੱਖਿਆ, ਕਿਉਂਕਿ ਜੇ ਸ਼ੌਂਕ ਮੇਰੀ ਮਾਂ ਦਾ ਅਤੇ ਜੇ ਮੇਰੀ ਮਾਂ ਦੇ ਸ਼ੌਂਕ ਦੇ ਵਿੱਚ ਹੀ ਭਾਅ ਜੀ ਤੁਸੀਂ ਕਹੋਗੇ ਮੈਂ ਫੋਟੋ ਖਿਚਾਉਣੀ ਜਾਂ ਮੈਂ ਬਾਊਂਸਰ ਲੈ ਕੇ ਚੱਲ ਜਾਂ, ਤਾਂ ਫਿਰ ਮੇਰੀ ਮਾਂ ਦੀ ਫੋਟੋ ਨੂੰ ਮੈਂ ਆਣ ਕੇ ਕੀ ਮੂੰਹ ਦਿਖਾਊਂਗਾ ਕਿ ਮਾਂ, ਅੱਜ ਮੈਂ ਜਿਹੜੇ ਸਰੋਤਿਆਂ ਮੈਨੂੰ ਚੁੱਕ ਕੇ ਤੇਰਾ ਸ਼ੌਂਕ ਪੂਰਾ ਕੀਤਾ, ਉਹ ਸਰੋਤਿਆਂ ਨੇ ਮੈਂ ਅੱਜ ਇਸ ਤਰ੍ਹਾਂ ਕਰਕੇ, ਤਾਂ ਮੈਨੂੰ ਕਿੱਥੇ ਢੋਈ ਮਿਲੇਗੀ।
ਜਾਂਦੇ ਜਾਂਦੇ ਇੱਕ ਭਜਨ ਲਾਸਟ, ਜਿਹੜਾ ਨਰਿੰਦਰ chanchal ਜੀ ਦਾ, ਜਿਹੜੇ ਭਜਨ ਸਮਰਾਟ ਮੰਨੇ ਗਏ ਨੇ, ਇੱਥੋਂ ਧਰਤੀ ਤੋਂ ਹੀ ਨੇ, ਉਹਨਾਂ ਨੂੰ ਕੋਈ ਟ੍ਰਿਬਿਊਟ ਦੇਣਾ ਚਾਹੋ?
ਜ਼ਰੂਰ ਜੀ। ਹੂੰ, ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਤੇਰੇ ਬਿਨ ਆਦਤ ਪੈ ਗਈ ਏ। ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ। ਤੂੰ ਸਾਰੇ ਜੱਗ ਦੀ ਮਾਂ ਏ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ, ਮਮਤਾ ਦੀ ਠੰਡੜੀ ਛਾਂ ਏ। ਮੈਨੂੰ ਮੇਰੀ ਮਾਂ ਨੇ ਦੱਸਿਆ ਸੀ, ਮੈਂ ਜੁਦਾਈਆਂ ਸਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ। ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਉਹ ਮੈਨੂੰ ਤੇਰੀ ਆਦਤ ਪੈ ਗਈ ਏ।
ਬਾ ਕਮਾਲ ਗਾਇਕੀ ਹੈ, ਸਾਨੂੰ ਸੁਣ ਕੇ ਹੈਰਾਨੀ ਹੋ ਰਹੀ ਹੈ, ਕਿਉਂਕਿ ਸੁਰ ਦਾ, ਸਮ ਦਾ ਗਿਆਨ, ਗਰਾਰੀਆਂ ਦਾ ਗਿਆਨ ਲੋਕ ਕਈ ਕਈ ਸਾਲ ਲੰਘਾ ਦਿੰਦੇ ਆਪਣੇ ਉਸਤਾਦਾਂ ਕੋਲੋਂ, ਲੇਕਿਨ ਨਹੀਂ ਹੋ ਪਾਉਂਦੀਆਂ। ਲੇਕਿਨ ਘਰ 'ਚ ਬੈਠੇ ਬਿਨਾਂ ਰਿਆਜ਼ ਤੋਂ ਜੇ ਐਸੀ ਗਾਇਕੀ ਹੈ, ਜੇ ਕਿਤੇ ਮੌਕਾ ਮਿਲ ਜਾਵੇ ਲਗਾਤਾਰ ਗਾਣ ਦਾ, ਤੇ ਮੈਨੂੰ ਲੱਗਦਾ ਪਤਾ ਨਹੀਂ ਕਿੱਥੇ ਪਹੁੰਚ ਜਾਣੇ। ਸੋ ਜ਼ਰੂਰ ਪੰਜਾਬੀਓ, ਉਹ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ, ਹੁਣ ਸਮਾਂ ਤੁਹਾਡਾ ਮਦਦ ਕਰਨ ਦਾ। ਤੁਹਾਨੂੰ ਕੰਟੈਕਟ ਨੰਬਰ ਮਿਲ ਚੁੱਕਾ, ਜ਼ਰੂਰ ਇਹਨਾਂ ਨੂੰ ਸਮਾਂ ਦਿੱਤਾ ਜਾਵੇ, ਇਹਨਾਂ ਨੂੰ ਮੌਕਾ ਦਿੱਤਾ ਜਾਵੇ। ਸੋ ਜ਼ਰੂਰ ਇਸ ਆਵਾਜ਼ ਨੂੰ ਪਛਾਣ ਦਿੱਤੀ ਜਾਵੇ, ਮੱਟੂ ਜੀ ਜਿਹੜੇ ਅੰਮ੍ਰਿਤਸਰ ਤੋਂ ਇੱਕ ਵੱਡਾ ਨਾਮ ਬਣ ਕੇ ਉੱਭਰਨ। ਸੋ ਜੁੜੇ ਰਹੋ ਸਾਡੇ ਨਾਲ। vishv ujala tv ਤੋਂ danish ਗੁਪਤਾ ਦੀ ਖਾਸ ਰਿਪੋਰਟ।
ਮੁੜ ਨਾ ਆਏ,
ਜਾਨੀ ਦੂਰ ਗਏ, ਉਂਝ ਵਿਛੜੇ ਵਿਛੜਿਆਂ ਦੀ ਯਾਦ ਸਤਾਵੇ। ਆਏ ਵਿਛੜਿਆਂ ਦੀ ਯਾਦ ਸਤਾਵੇ ਮਨ ਨੂੰ ਏ ਦਸਤੂਰ, ਉਂਝ ਵਿਛੜੇ ਮੁੜ ਨਾ ਆਏ, ਜਾਨੀ ਦੂਰ ਗਏ, ਉਂਝ ਵਿਛੜੇ ਹੋਏ।